ਅਠ ਪੋ ਨੂੰ ਉਹਨਾਂ ਸਿੰਘਾਂ ਨੇ ਜੂਝ ਕੇ ਆਪਣੇ ਆਪ ਨੂੰ ਸ਼ਹਾਦਤ ਦਾ ਜਾਮ ਪੀਤਾ ਹੈ ਤੇ ਇਹ ਵੀ ਮਰਜ਼ ਕੀਤੀ ਸੀ ਸਾਡਾ ਇੱਕ ਸਰੋਤ ਗੁਰਬਲਾਸ ਪਾਤਸ਼ੀ ਦਸਵੀਂ ਕਹਿੰਦਾ ਹੈ ਕਿ ਭਾਈ ਸੰਗਤ ਸਿੰਘ ਜਦੋਂ ਤੀਰ ਛੱਡਦੇ ਸਨ ਉਹਨਾਂ ਦਾ ਤੀਰ ਡੇਢ ਕੋਹ ਤੱਕ ਲੋਕਾਂ ਨੂੰ ਵਿੰਨ ਜਾਂਦਾ ਸੀ ਐਡੇ ਉਹ ਜਵਾਨ ਸਨ ਜੀ ਅਠ ਪੋ ਸ਼ਾਮ ਤੱਕ ਉਸ ਦਿਨ ਸਾਰੇ ਜਿਹੜੇ ਸਿੰਘ ਨੇ ਉੱਤੇ ਸ਼ਹੀਦ ਹੋ ਗਏ ਅਠ ਪੋ ਦੀ ਰਾਤ ਆਈ ਹੈ ਉਸ ਵਕਤ ਲਾਸ਼ਾਂ ਬਾਰਪਈਆਂ ਨੇ ਜੀ ਇਹ ਠੀਕ ਹੈ ਵੀ ਸਰਦੀ ਦਾ ਮੌਸਮ ਹੈ ਛੇਤੀ ਕੀਤੇ ਤਨ ਖਰਾਬ ਨਹੀਂ ਹੋਣਾ ਕਿਉਂਕਿ ਸੀਤ ਚੱਲ ਰਹੀ ਹੈ ਪਰ ਸਰੀਰ ਜਿਹੜੇ ਨੇ ਬਾਹਰ ਪਏ ਨੇ ਉਹ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ ਹਜ਼ੂਰ ਨੇ ਔਰੰਗਜ਼ੇਬ ਨੂੰ ਮੁਖਾਤਬ ਕਰਕੇ ਕਿਹਾ ਬਸੇ ਬਾਰ ਬਾਰ ਬਾਰੀਦ ਬਸੇ ਬਾਰ ਬਾਰ ਬਾਰੀਦ ਤੀਰੋ ਤੂਫੰਗ ਬਸੇ ਬਾਰਦਰ ਤੇ ਵਾਰ-ਵਾਰ ਵਰਖੇ ਵਾਰ-ਵਾਰ بارش ਹੋਈ ਕਾਦੀ ਗੋਲੀਆਂ ਦੀ ਤੇ ਤੀਰਾਂ ਦੀ ਬਸ ਇਹ ਬਾਰ-ਬਾਰੀਦ ਤੀਰੋ ਤੂਫਾਂਗ ਜ਼ਮੀਂ ਗਸ਼ਤ ਹਮਚੂ ਗੁਲੈ ਲਾਲਾ ਰੰਗ ਕਹਿੰਦੇ ਔਰੰਗਜ਼ੇਬ ਉਧਰ ਸੂਰਜ ਜਿਹੜਾ ਉਹ ਅਸਤ ਹੋ ਰਿਹਾ ਸੀ ਉਹਦੀ ਲਾਲੀ ਧਰਤੀ ਤੇ ਪੈ ਰਹੀ ਸੀ ਤੇ ਚਮਕੌਰ ਸਾਹਿਬ ਦੇ ਚਾਰ ਜਵਾਰੇ ਇਸ ਤਰ੍ਹਾਂ ਖੋਣ ਡੁੱਲਿਆ ਸੀ ਜਿਵੇਂ ਪੋਸਤ ਦੇ ਫੁੱਲਾਂ ਦਾ ਰੰਗ ਲਾਲ ਹੁੰਦਾ ਅਗਲਾ ਬਚਨ ਇੱਕ ਸ਼ੇਰ ਮੈਂ ਚਲੋ ਉਹਦੀ ਪੰਜਾਬੀ ਚਰਚ ਕਰਦੇ ਨਾ ਉਹ ਮਹਾਰਾਜ ਕਰਨ ਇਸ ਤਰ੍ਹਾਂ ਸੀ ਗੜੀ ਤੋਂ ਦੇਖ ਰਹਿ ਸਾਂ ਸਿਰ ਲੱਤਾਂ ਬਾਹਾਂ ਇਹ ਜ਼ਫਰਨਾਮੇ ਦੇ ਬਚਨ ਨੇ ਸਿਰ ਲੱਤਾਂ ਬਾਹਾਂ ਗੋਡੇ ਗੁੱਟ ਪੈਰਾਂ ਦੇ ਗਿੱਟਿਆਂ ਥੱਲੇ ਪੈਰ ਇਸ ਤਰ੍ਹਾਂ ਢੇਰਾਂ ਦੇ ਢੇਰ ਲੱਗ ਗਏ ਸਨ ਔਰੰਗਜ਼ੇਬ ਜਿਵੇਂ ਮੰਨ ਲਓ ਕਿਸੇ ਨੇ ਖਿੱਧੂ ਖੁੰਡੀ ਖੋੜ ਖੇਡ ਕੇ ਖੁੰਡੀਆਂ ਦਾ ਢੇਰ ਲਾਇਆ ਹੋਵੇ ਇਸ ਜ਼ਫਰਨਾਮੇ 'ਚ ਵੀ ਇੰਨਾ ਵੱਡਾ ਇੰਨਾ ਉੱਥੇ ਅੱਠ ਪੋ ਨੂੰ ਇੰਨਾ ਵੱਡਾ ਜੰਗ ਹੋਇਆ ਹੈ ਉਥੇ ਇਕਲੀ ਬੇਨਤੀ ਹੈ 9 ਪੋ ਦਾ ਦਿਨ ਚੜਿਆ ਹੈ 8 ਪੋ ਫਿਰ ਬੰਤੀ ਕਰਾ ਲੰਘ ਗਿਆ 9 ਪੋ ਉਸ ਦਿਨ ਇਹ ਸ਼ਹੀਦ ਹੋ ਜਾਂਦੇ ਆ ਜੀ ਵੈਗੁਰੂ 9 ਪੋ ਨੂੰ ਇਹ ਸ਼ਹੀਦ ਹੁੰਦੇ ਨੇ ਸਿੰਘ 8 ਪੋ ਨੂੰ ਸਹਿਬਜ਼ਾਦੇ 9 ਪੋ ਦੀ ਰਾਤ ਨੂੰ ਰਾਏਪੁਰ ਤੋਂ ਪਿੰਡ ਰਾਏਪੁਰ ਕਹਿੰਦੇ ਆ ਜੀ ਕੁਝ ਲਿਖਤਾਂ ਵਿੱਚ ਖਡੂਰ ਪਿੰਡ ਲਿਖਿਆ ਪਰ ਉਹ ਜ਼ਿਆਦਾ ਨਹੀਂ ਮਿਲਦਾ ਰਾਏਪੁਰ ਦੀ ਇੱਕ ਬੀਬੀ ਹੈ ਉਸ ਦਾ ਨਾਮ ਹੈ ਬੀਬੀ ਸ਼ਰਨਕੌਰ ਇਨਾਂ ਦਾ ਸਭ ਤੋਂ ਪਹਿਲਾ ਜ਼ਿਕਰ ਜਿਹੜਾ ਹੈ ਇਤਿਹਾਸ ਵਿੱਚ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਨੇ ਖਾਲਸਾ ਸਮਾਚਾਰ ਵਿੱਚ ਕੀਤਾ ਸੀ ਇਹ ਤਕਰੀਬਨ 1908-9 ਦੇ ਕਰੀਬ ਪਹਿਲੀ ਵਾਰ ਇਸ ਬੀਬੀ ਜੀ ਦਾ ਜ਼ਿਕਰ ਕੀਤਾ ਗਿਆ ਉਹ ਕਵਤਾਂ ਦੇ ਰੂਪ ਹੈ ਪਰ ਮੈਂ ਚਲੋ ਲਾਈਵ ਜ਼ਿਕਰ ਕਰ ਦੇਣਾ ਡਾਕਟਰ ਰਤਨ ਸਿੰਘ ਜੱਗੀ ਖਣੀ ਉਹਨਾਂ ਦਾ ਜਿਹੜਾ ਵਿਸ਼ਵ ਕੋਸ਼ ਹੈ ਵਿਸ਼ਵ ਵਿਸ਼ੇਸ਼ ਕੋਸ਼ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਇਹਨਾਂ ਦੇ ਪਤੀ ਦਾ ਨਾਮ ਪ੍ਰੀਤਮ ਸਿੰਘ ਸੀ ਪਰ ਜਿਆਦਾ ਸਰੋਤ ਨਹੀਂ ਮਿਲਦੇ ਪਰ ਉਹਨਾਂ ਦੀ ਜੋ ਖੋਜ ਹੈ ਪਰ ਉਹਨਾਂ ਨੂੰ ਮੇਰੀ ਇੱਛਾ ਹੈ ਜਰੂਰ ਪੁੱਛਾਂਗਾ ਵੀ ਇਹ ਬਜ਼ੁਰਗ ਨੇ ਵੀ ਇਹ ਸਰੋਤ ਕਿਹੜਾ ਸੀ ਇਹਨੇ ਕਿ ਕੋਈ ਤਰਕ ਹੈ ਕਿ ਬੀਬੀ ਸ਼ਰਨ ਕੌਰ ਦੇ ਪਤੀ ਦਾ ਨਾਮ ਉਹ ਪ੍ਰੀਤਮ ਸਿੰਘ ਦੱਸਦੇ ਵੀ ਉਹ ਆਪਣੇ ਪਤੀ ਨੂੰ ਲੱਭਦੀ ਆਈ ਪਰ ਅਸਲ 'ਚ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਗਿਆਨੀ ਠਾਕੁਰ ਸਿੰਘ ਜੀ ਹੋਏ ਨਾ ਆਪ ਜੀ ਨੂੰ ਕੱਲ ਕਿਹਾ ਸੀ ਜਿਹੜੀ ਇਹ ਸਭਾ ਹੈ ਨਾ ਜੀ ਇਹ ਅਸਲ 'ਚ ਗਿਆਨੀ ਠਾਕੁਰ ਸਿੰਘ ਨੇ ਸ਼ੁਰੂ ਕੀਤੀ ਹੈ ਪਹਿਲਾਂ 10 ਦਿਨ ਸੀ ਜੀ ਆ ਤਿੰਨ ਦਿਨ ਜਿਹੜੇ ਸਭ ਤੋਂ ਵੱਡੇ ਅੱਜ ਕੱਲ੍ਹ ਹੁੰਦੇ ਆ ਜੀ ਇਹ ਗਿਆਨੀ ਠਾਕੁਰ ਸਿੰਘ ਨੇ ਸ਼ੁਰੂ ਕੀਤੇ ਆ ਇਹ ਹੀ ਕਾਰਨ ਕਿ ਜਿਹੜੀ ਸਾਡੀ ਸਭਾ ਹੈ ਤਰਕ ਨਹੀਂ ਉਹ ਸਾਡੀਆਂ ਡੇਟਾ ਦੇ ਨਾਲ ਮੇਲ ਨਹੀਂ ਖਾਂਦੀ ਪਰ ਇਹ ਆਪਾਂ ਸੋਚ ਸਕਦੇ ਆ ਗੁਰੂ ਕਾਲ 'ਚ ਨਹੀਂ ਗਿਆਨੀ ਠਾਕੁਰ ਸਿੰਘ ਗੁਣੀ ਉਹਨਾਂ ਨੇ ਇੱਕ ਕਿਤਾਬ ਲਿਖੀ ਸ਼ਹੀਦ ਬਿਲਾਸ ਹੈ ਸਾਰੀ ਪੋਇਟਰੀ ਦੀ ਉਹ ਸ਼ਹੀਦ ਬਲਾਸ ਦੇ ਵਿੱਚ ਬੀਬੀ ਸ਼ਰਨ ਕੌਰ ਜੀ ਦਾ ਜ਼ਿਕਰ ਕਰਦੇ ਆ ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਈ ਅਸਲ 'ਚ ਇਹ ਬੇਟੀ ਜਿਹੜੀ ਸੀ ਬੀਬੀ ਜਿਹੜੀ ਸੀ ਕੁਝ ਵਿਦਵਾਨ ਕਹਿੰਦੇ ਨੇ ਇਹਦਾ ਵਿਆਹ ਨਹੀਂ ਸੀ ਹੋਇਆ ਚਲੋ ਇਸ ਮਸਲੇ 'ਚ ਨਹੀਂ ਆਪਾਂ ਉਹਦੀ ਸੇਵਾ ਵਾਲੇ ਪਾਸੇ ਆਉਣਾ ਮੈਂ ਕਿਉਂਕਿ ਮੈਨੂੰ ਪਤਾ ਹੈ ਲਾਈਵ ਜਦੋਂ ਚੱਲਦਾ ਹੈ ਜਿਹੜੇ ਸੱਜਣ ਪੜੇ ਹੋਏ ਨੇ ਉਹ ਵੀ ਕਥਾ ਸੁਣ ਰਹੇ ਆ ਪ੍ਰੋਫੈਸਰ ਸ਼ਰੈਣੀ ਵੀ ਸੁਣਦੀ ਹੈ ਪੜੇ ਲਿਖੇ ਵੀ ਸੁਣਦੇ ਆ ਤੇ ਕਈ ਵਾਰੀ ਮਨ ਚ ਫੁਰਨੇ ਉੱਠਦੇ ਨੇ ਵੀ ਸ਼ਾਇਦ ਗਲਤ ਸਮਾਚਾਰ ਦਿੱਤਾ ਜਾ ਰਿਹਾ। ਇਸ ਕਰਕੇ ਮੈਂ ਥੋੜੀ ਜੀ ਅਰਜ਼ ਕਰ ਦੇਣ ਉਹ ਜੀ ਕਥਾ ਚ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਬੱਚ ਦੇ ਆ ਜੇ। ਉਹ ਰਾਤ ਨੂੰ ਆਪਣੀ ਪਿੰਡ ਤੋਂ ਆਉਂਦੀ ਹੈ। ਬੀਬੀ ਸ਼ਰਨ ਕੌਰ ਜੀ। ਉਹਨੇ ਫਿਰ ਇੱਕ ਦੀਵਾ ਲਿਆ। ਉਹ ਲਾਸ਼ਾਂ ਲੱਭਦੀ ਹੈ। ਉਹਨੇ ਕੀ ਸੋਚਿਆ ਦੋ ਚੀਜ਼ਾਂ ਉਹਨੇ ਦੇਖ ਲਈਆਂ। ਇੱਕ ਹੱਥ ਚ ਕੜਾ ਹੋਵੇ ਤੇ ਸੀਸ ਤੇ ਦਸਤਾਰ ਹੋਵੇ। ਇਕ ਕੇਸ ਹੂਨ ਸਭ ਸੂਰਤ ਉਹ ਗੁਰੂ ਦਾ ਸਿੱਖ ਹੈ ਇਤਿਹਾਸ ਕਹਿੰਦਾ ਉਸ ਬੀਬੀ ਨੇ ਖਾਤ ਵੀ ਇਕੱਠੇ ਕੀਤੇ ਉਹਨੇ ਖੋਪੜੀਆਂ ਸਿਰ ਵੀ ਇਹਦਾ ਮਤਲਬ ਇਹ ਨਹੀਂ ਕਿ ਕੱਲੇ ਉਥੇ ਸਿਰ ਲੱਥੇ ਜੀ ਉਹ ਹੱਥ ਵੱਡੇ ਗਏ ਪੈਰ ਵੱਡੇ ਗਏ ਉਸ ਬੀਬੀ ਸ਼ਰਨ ਕੌਰ ਨੇ ਇਹ ਸਾਰੀ ਰਾਤ ਇਹ ਲਾਸ਼ਾਂ ਦੇ ਟੁਕੜੇ ਤੇ ਲਾਸ਼ਾਂ ਇਕੱਠੀਆਂ ਕੀਤੀਆਂ ਉਧਰ ਦਿਨ ਚੜਨ ਵਾਲਾ ਸੀ ਉਹਨੇ ਪਾਥੀਆਂ ਲਈਆਂ ਥੋੜੀ ਜਿਹੀ ਕੱਖ ਕਾਂ ਲੈ ਅਗ ਲਾ ਦਿੱਤੀ ਜੀ ਬਣਾ ਕੇ ਚਿਖਾ ਤੇ ਕਵਤਾ ਲਿਖਵਾੜਿਆ ਨੇ ਕਮਾਲਾਂ ਕਰ ਦਿੱਤੀਆਂ ਜੀ ਇਹਦੇ ਵਿੱਚ ਮੈਂ ਕਹਿੰਨਾ ਉਹ ਭਾਈ ਸਾਹਿਬ ਤਾਂ ਇਥੋਂ ਕਹਿੰਦੇ ਦੇਖੋ ਇੱਕ ਭਰਾ ਦੀ লাশ ਚੁਕਣੀ ਬੜੀ ਮੁਸ਼ਕਲ ਹੁੰਦੀ ਏ ਧਨ ਬੀਬੀ ਸ਼ਰਮਿਕੌਰ ਤੂੰ ਕਿੰਨੇ ਭਰਾਵਾਂ ਦੇ ਸਰੀਰ ਦੇ ਟੁਕੜੇ ਇਕੱਠੇ ਕਰਨੇ ਪਏ ਨਾਲ ਉਹ ਬਾਣੀ ਪੜੀ ਜਾਂਦੀ ਹੈ ਉਹ ਆਪਣੇ ਮੁਖ ਤੋਂ ਸਿਮਰਨ ਕਰੀ ਜਾਂਦੀ ਹੈ ਉਹਨੇ ਕਰਕੇ ਸਰੀਰ ਇਕੱਠੇ ਉਹ ਸਸਕਾਰ ਕਰਦੀ ਪਰ ਮੁਕੰਮਲ ਸਸਕਾਰ ਨਹੀਂ ਹੋਇਆ ਕੀਤੇ ਹਨ ਜਦੋਂ ਅੱਗ ਦੀਆਂ ਲਪਟਾਂ ਨਿਕਲੀਆਂ ਜੀ ਉਸ ਵਕਤ ਉਹ ਜਿਹੜੇ ਸੁੱਤੇ ਹੋਏ ਸਿਪਾਹੀ ਸਾਨੂੰ ਆ ਗਏ ਉਹ ਪੁੱਛਦੇ ਨੇ ਤੂੰ ਕੌਣ ਇੱਥੇ ਦੋ ਬਾਤਾਂ ਨੇ ਇੱਕ ਤਾਂ ਬੀਬੀ ਜੀ ਚੁੱਪ ਕਰ ਗਿਆ ਉਹਨਾਂ ਨੇ ਗੱਲ 'ਚ ਪੱਲਾ ਪਾ ਕੇ ਅਰਦਾਸ ਕੀਤੀ ਅਰਦਾਸ ਕਰਕੇ ਖਮੋਸ਼ ਹੋ ਗਏ ਇਹਦਾ ਮਤਲਬ ਉਹਨਾਂ ਨੇ ਸੋਹਲਾ ਸਾਹਿਬ ਦਾ ਪਾਰਟ ਵੀ ਕੀਤਾ ਹੋਵੇਗਾ ਖਮੋਸ਼ ਹੋ ਗਏ ਉਹਨਾਂ ਨੇ ਕਿਹਾ ਤੂੰ ਕੌਣ ਨਹੀਂ ਬੋਲੀ ਫਿਰ ਦੁਬਾਰਾ ਕਿਹਾ ਤੂੰ ਬੋਲਦੇ ਨਹੀਂ ਕੋਈ ਸੁੱਪ ਚੁੱਪ ਉਹ ਕਹਿੰਦੇ ਨੇ ਇਹਨਾਂ ਨੇ ਕੀ ਕੀਤਾ ਉਸ ਬੀਬੀ ਨੂੰ ਧੁਆ ਖਿੱਚਿਆ ਉਸ ਤੋਂ ਬਾਅਦ ਚੁੱਕ ਕੇ ਬਹੁਤ ਜ਼ਿਆਦੇ ਸੰਜੀ ਚੁੱਕ ਕੇ ਉੱਤੇ ਸੱਟਿਆ ਤੇ ਥੱਲੇ ਨੇਜਿਆਂ ਨਾਲ ਪਰੋਂਦਾ ਕੋਈ ਇੱਕ ਸਰੂਤੇ ਕਹਿੰਦਾ ਪਰ ਮੈਂ ਬੇਨਤੀ ਕਰਾਂਗਾ ਜੀ ਬੀਬੀ ਸ਼ਰਨ ਕੌਰ ਜੀ ਨੇ ਸਾਰੀ ਰਾਤ ਲਾਸ਼ਾਂ ਕੱਟੀਆਂ ਕੀਤੀਆਂ ਜੋ ਲੰਬੀਆਂ ਸਸਕਾਰ ਆਪਣੇ ਵੱਲੋਂ ਕੀਤਾ ਮੁਕੰਮਲ ਨਹੀਂ ਹੋ ਸਕਿਆ ਪਰ ਬਲਦੇ ਕੋਈ ਅੱਗ ਦੇ ਭਾਂਬੜ ਵਿੱਚ ਸਾਡੇ ਵਿਦਵਾਨ ਪੁਰਖ ਕਹਿੰਦੇ ਆ ਉਸ ਬੀਬੀ ਸ਼ਰਨ ਕੌਰ ਨੂੰ ਸੜ ਦਿੱਤਾ ਉਹ ਵੀ ਆਪਣੇ ਵੀਰਾਂ ਦੇ ਨਾਲ ਹੀ ਸ਼ਹੀਦ ਹੋ ਗਈ। ਦੂਸਰੀ ਬੇਨਤੀ ਕਿਉਂਕਿ ਮੈਂ ਉਸ ਬੱਚੀ ਦੀ ਭਾਵਨਾ ਨੂੰ ਲੈ ਕੇ ਥੋੜੀ ਜੀ ਇਹ ਸਮਾਚਾਰ ਸਾਂਝੇ ਕਰਨ ਲੱਗਾ। ਉਸ ਤੋਂ ਬਾਅਦ ਇਸ ਰਿਹਾਂਦ ਵਿੱਚ ਭਾਈ ਰਾਮਾ ਤੇ ਭਾਈ ਤਲੋਕਾ ਆਏ ਹੋਏ ਨੇ। ਇਹ ਹਾਲਾ ਪਰਣਾਇ ਨਹੀਂ ਜੀ ਇੱਥੇ ਜੋ ਸਾਡੇ ਪੁਰਾਣੇ ਸਰੋਤ ਬੋਲਦੇ ਆ। ਮਾਮਲਾ ਪਰਣਾਇ ਆਇਆ ਇਹਨਾਂ ਨੂੰ ਪਤਾ ਲੱਗ ਗਿਆ ਵੀ ਚਮਕੌਰ ਦਾ ਯੁੱਧ ਹੋਇਆ ਸਤਗੁਰਾਂ ਦੇ ਲਾਲ ਸ਼ਹੀਦ ਹੋ ਗਏ ਆ ਇਹ ਫਿਰ ਦੋਵੇਂ ਭਰਾ ਚਮਕੌਰ ਜਾਂਦੇ ਆ ਜੀ ਇਹਦਾ ਮਤਲਬ ਕਿ 8 ਪੋ ਨੂੰ ਸ਼ਹੀਦ ਹੋਇਆ 9 ਨੂੰ ਬੀਬੀ ਸੰਸਕਾਰ ਕਰ ਰਹੀ ਏ 10 ਦੇ ਨੇੜੇ ਇਹ ਪਹੁੰਚਦੇ ਆ ਜੀ ਉੱਥੇ ਵੀ ਰਾਤ ਨੂੰ ਜਾਂਦੇ ਆ ਜਦੋਂ ਪਹੁੰਚਦੇ ਆ ਤੇ ਦੇਖਦੇ ਆ ਵੀ ਅੱਧ ਸੜੇ ਸ਼ਰੀਰ ਨੇ ਫਿਰ ਰਾਮਾਂ ਤੇ ਤਲੋਕਾ ਉਂਝ ਸੂਰਜ ਪ੍ਰਕਾਸ਼ ਲਿਖਿਆ ਇਹਨਾਂ ਨੇ ਆਪਣਾ ਭੇਕ ਬਦਲ ਲਿਆ ਜਿਵੇਂ ਕੇਸ ਖਿਲਾਰ ਨੇ ਜਿਵੇਂ ਬੰਦਾ ਪਾਗਲ ਜਾਂ ਨਹੀਂ ਹੁੰਦਾ ਇਸ ਤਰ੍ਹਾਂ ਲਾਸ਼ਾਂ ਇਕੱਠੀਆਂ ਕਰਨ ਲੱਗ ਪਏ ਤੇ ਸਹਬਜ਼ਾਦਿਆਂ ਦੇ ਸ਼ਰੀਰ ਇਹਨਾਂ ਨੇ ਲੱਭੇ ਮੈਂ ਕਹ ਰਜ਼ ਕਰਾਂਗਾ ਦੋਨਾਂ ਭਰਾਵਾਂ ਨੇ ਹਵੇਲੀ ਚੋ ਲਿਆ ਕੇ ਬਾਲਨ ਚਿਖਾ ਚਿਣ ਕੇ ਇੱਥੇ ਸੰਸਕਾਰ ਕੀਤਾ ਸਤਗੁਰਾਂ ਦੇ ਲਾਲਾਂ ਦਾ ਭਾਈ ਰਾਮਾ ਤੇ ਭਾਈ ਤਲੋਕਾ ਜੀ ਬੀਬੀ ਸ਼ਰਨ ਕੌਰ ਜੀ ਨੇ ਵੀ ਕੀਤਾ ਪਰ ਮੁਕੰਮਲ ਸਿੱਖਾਂ ਦਾ ਨਹੀਂ ਹੋਇਆ ਇਸ ਤੋਂ ਬਾਅਦ ਫੇਰੇ ਜਦੋਂ ਗੁਰਦੇਵ ਦਮਦਮਾ ਸਾਹਿਬ ਪਹੁੰਚਦੇ ਨੇ ਤੇ ਰਾਮਾ ਤੇ ਤਲੋਕਾ ਦੋਨੋਂ ਭਰਾ ਰਸਤ ਪਰ ਕੇ ਇੱਕ ਗੱਡਾ ਲੈ ਕੇ ਜਾਂਦੇ ਜਦੋਂ ਇਹ ਗੱਡਾ ਲੈ ਕੇ ਪਹੁੰਚਦੇ ਆ ਜੀ ਰਾਮਾ ਤੇ ਤਲੋਕਾ ਜੀ ਹਜ਼ੂਰ ਪੁੱਛਦੇ ਨੇ ਆਪਣੇ ਘਰੋਂ ਲਿਆਇਓ ਕਹਿੰਦੇ ਸਤਿਗੁਰੂ ਕੁਝ ਤਾਂ ਤੇਰੀ ਦਿੱਤੀ ਦਾ ਚੋ ਲੈ ਕੇ ਆਏ ਆ ਤੇ ਕੋਈ ਸੰਗਤ ਤਾਂ ਲੈ ਕੇ ਆਏ ਆ ਉੱਥੇ ਫਿਰ ਇੱਕ ਖਲੋਤਾ ਹੋਇਆ ਸਿੱਖ ਬੋਲਦਾ ਮਹਾਰਾਜ ਜੀ ਇਹਨਾਂ ਦੋਨਾਂ ਪ੍ਰਾਵਾਂ ਨੇ ਆਪ ਜੀ ਦੇ ਲਾਲਾਂ ਦਾ ਸੰਸਕਾਰ ਕੀਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬੁਲਾ ਲੈਂਦੇ ਆ। ਪੁੱਛਦੇ ਆ ਜਦੋਂ ਸੰਸਕਾਰ ਕੀਤਾ ਉਦੋਂ ਪੁੱਤਰਾਂ ਦੇ ਸਰੂਪ ਕੀ ਹੋਏ ਸਨ? ਇਹ ਗੱਲ ਮੇਰੇ ਜਦੋਂ ਮੈਂ ਅੱਜ ਪੜ੍ਹੀ ਜੀ ਅੰਦਰ ਨੂੰ ਧੂਪ ਹੈਗੀ ਉਹਨਾਂ ਨੇ ਕਿਹਾ ਸਤਿਗੁਰੂ ਅਸੀਂ ਜਦੋਂ ਤੇਰੇ ਲਾਲਾਂ ਦਾ ਸ਼ਰੀਰ ਨਹੀਂ ਦਿਸ ਰਿਹਾ ਸੀ ਕਿਸੇ ਤੁਰਕ ਨੂੰ ਹੀ ਦੱਸਿਆ ਲਾਸ਼ਾਂ ਦੇ ਵਿੱਚ ਪਏ ਹੋਏ ਸਨ। ਇਹਦਾ ਮਤਲਬ ਕਿੰਨਿਆਂ ਕੋ ਨਾ ਉਹਨਾਂ ਨੇ ਪਾਰ ਕੀਤਾ ਹੋਣਾ ਕਹਿੰਦੇ ਸਤਿਗੁਰੂ ਤੇਰੇ ਦੋਨਾਂ ਪੁੱਤਰਾਂ ਦੇ ਅਸੀਂ ਮੁਖ ਦੇਖਿਆ ਪਰ ਉਹਨਾਂ ਦੇ ਮੁਖ ਦੀ ਮੁਦਰਾ ਜਿਹੜੀ ਸੀ ਉਹਨਾਂ ਦੇ ਪਰਵੱਟੇ ਜਿਹੜੇ ਸਨ ਵੀਰ ਰਸ ਵਿੱਚ ਉੱਤੇ ਉੱਠੇ ਹੋਏ ਸੀ ਫਿਰ ਸੁਣ ਇਹਦਾ ਮਤਲਬ ਜਦੋਂ ਸ਼ਹੀਦ ਹੋਏ ਆ ਉਹ ਜੋਸ਼ ਵਿੱਚ ਨੇ ਤੇ ਆਪ ਸਭ ਨੂੰ ਪਤਾ ਹੈ ਜਿਹੋ ਜਿਹਾ ਅੰਤਲੇ ਸਮੇਂ ਮਨ ਦਾ ਤੇ ਵੈਗੁਰੂ ਚਿਹਰੇ ਦਾ ਫੇਸ ਦੀ ਮੁਦਰਾ ਹੁੰਦੀ ਹੈ ਉਹ ਜੀ ਮਰਦਿਆਂ ਰਹਿ ਜਾਂਦੀ ਹੈ ਚਿਹਰਾ ਖੁੱਲਾ ਹੋਵੇ ਚਿਹਰਾ ਮੁਸਕਰਾਂਦਾ ਹੋਵੇ ਮੂੰਹ ਬੰਦ ਹੋਵੇ ਮੂੰਹ ਖੁੱਲਾ ਹੋਵੇ ਇਸ ਤਰੀਂ ਹੁੰਦਾ ਹੈ ਕਿ ਸਤਗੁਰੂ ਆਪ ਜੀ ਦੇ ਦੋਨਾਂ ਲਾਲਾਂ ਦਾ ਜਿਹੜਾ ਚਿਹਰਾ ਸੀ ਨਾ ਆ ਜਿਹੜੀ ਉਹਨਾਂ ਦੇ ਪਰਵੱਟੇ ਸਨ ਇਸ ਤਰ੍ਹਾਂ ਉੱਤੇ ਉੱਠੇ ਹੋਏ ਸਨ ਜਿਵੇਂ ਵੀ ਰਸ ਦੇ ਵਿੱਚ ਅਖੀਰਲੇ ਉਹਨਾਂ ਨੇ ਆਪਣੇ ਸੀਨੇ ਦੇ ਉੱਤੇ ਤੀਰ ਖਾਦੇ ਹੋ। ਮਹਾਰਾਜ ਜੀ ਸੀ ਉਹਨਾਂ ਦਾ ਸਸਕਾਰ ਕਰਕੇ ਆਏ ਖਾਂ। ਸਤਗੁਰੂ ਨੇ ਕਿਹਾ ਬੜੀ ਵੱਡੀ ਸੇਵਾ ਕੀਤੀ ਹੈ। ਪਿਆਰਿਓ ਕਹਿਣਾ ਛੋਟੀ ਗੱਲ ਨਹੀਂ। ਬੜੀ ਬੜੀ ਸੇਵਾ ਕੀਤੀ ਜੋ ਮੰਗੋਗੇ ਦਿਆਂਗੇ ਹਜ਼ੂਰ ਜੀ ਅਸੀਂ ਅਜੇ ਜ਼ਮੀਨਾਂ ਦੇ ਮਾਲਕ ਨਹੀਂ ਸਤਿਗੁਰੂ ਕਹਿੰਦੇ ਜਾਓ ਤੁਹਾਨੂੰ ਪੁਸ਼ਤਾਂ ਦਾ ਰਾਜ ਬਖਸ਼ਿਆ ਤੁਹਾਡੀਆਂ ਪੁਸ਼ਤਾਂ ਵੀ ਰਾਜ ਕਰਨਗੀਆਂ ਉਹਨਾਂ ਵਿੱਚੋਂ ਨਾਭਾ ਪਟਿਆਲਾ ਤੇ ਜੀਂਦਵਾਲੇ ਮੈਂ ਭਾਈ ਰਾਮਾ ਭਾਈ ਤਲੋਕਾ ਉਹਨਾਂ ਵਿੱਚੋਂ ਨੇ ਜੀ ਤੇ ਇੱਥੋਂ ਤੱਕ ਇੱਕ ਹੁਕਮਨਾਮਾ ਹੈ ਭਾਈ ਰਾਮਾ ਭਾਈ ਤਲੋਕਾ ਅਸਾਂ ਦਾ ਘਰ ਤੁਸਾਂ ਦਾ ਘਰ ਤੁਸਾਂ ਦਾ ਘਰ ਅਸਾਂ ਦਾ ਘਰ ਸ਼ਤਾਬੀ ਆਵਣਾ ਅਸੀਂ ਤੁਹਾਡਾ ਰਾਹ ਵੇਂਦੇ ਹੋਵਾਂਗੇ ਇਹ ਸਮਝ ਕੇ ਅਰਥ ਹੈ ਨਾ ਵੀ ਛੇਤੀ ਆਇਓ ਅਸੀਂ ਤੁਹਾਡਾ ਰਾਹ ਦੇਖਦੇ ਹੋਵਾਂਗੇ ਮੈਂ ਅਰਜ਼ ਕਿਰਤੀ ਕਰਾਂ ਇਹਨਾਂ ਨੇ ਸੰਸਕਾਰ ਕੀਤੇ ਮੈਂ ਜੀ ਭਾਈ ਬਤਾਰ ਸਿੰਘ ਬੈਠੇ ਆ ਭਾਈ ਪਰਮਜੀਤ ਸਿੰਘ ਲਖੇ ਵਖੇਵਾਲ ਬੈਠੇ ਆ ਇਹ ਫਿਰ ਥਾਂ ਉੱਤੇ ਸਾਰੀ ਜਿਹੜੀ ਵਿਪੂਤੀ ਸੀ ਹਸਤੀਆਂ ਸਨ ਇੱਥੇ ਜਿਨ੍ਹਾਂ ਆਪਾਂ ਕਤਲ ਗੜ ਕੇ ਨੇ ਆ ਨਾ ਜੀ ਚਲੋ ਅੱਜ ਕੱਲ ਚਰਚਾ ਵੀ ਵੀ ਹੈ ਤਾਂ ਸ਼ਹੀਦ ਗਾਂ ਜੀ ਨਾ ਸਿੱਖਾਂ ਦਾ ਜਿੱਥੇ ਸੰਸਕਾਰ ਹੋਇਆ ਸ਼ਹੀਦ ਗਾਂ ਦੇਖੇ ਚਲੋ ਮੈਂ ਆਪਣੇ ਕੋ ਲਫ਼ਜ਼ ਵਰਤ ਰਿਆਂ ਪਰ ਜੋ ਪ੍ਰਚਲਿਤ ਸ਼ਬਦ ਹੈ ਅਸੀਂ ਉਸ ਤੋਂ ਇਨਕਾਰੀ ਨਹੀਂ ਇਹ ਵਿਰਥਾਂ ਲੱਭੀ ਨਹੀਂ ਸੀ ਜੀ ਫਿਰ ਬੇਲੇ ਦੇ ਰਾਈਸ ਜਿਹਨੂੰ ਇਲਾਕਾ ਕਹਿੰਦਾ ਹੈ ਕਿ ਸਰਦਾਰ ਹਰਦੀয়াল ਸਿੰਘ ਕਰਮ ਸਿੰਘ ਹਿਸਟੋਰੀਅਨ ਹੋਣਾਂ ਦੀ ਕਿਤਾਬ ਹੈ ਜੀ ਬਹੁ ਮੁੱਲੇ ਇਤਿਹਾਸਕ ਲੇਖ ਕਮਾਲ ਦੀ ਕਿਤਾਬ ਹੈ ਜਰੂਰ ਪੜਿਓ ਜੇ ਕਿਸੇ ਨੂੰ ਮਿਲੇ ਤਾਂ ਕਰਮ ਸਿੰਘ ਹਿਸਟੋਰੀਅਨ ਉਹਦੇ ਵਿੱਚ ਇੱਕ ਬੀਬੀ ਸ਼ਹਿ ਜਸਵੰਤ ਕੌਰ ਦਾ ਲੇਖ ਹੈ ਕਿ ਸਿੱਖ ਉੱਤ ਦੇ ਵਿੱਚ ਉਹ ਲਿਖਦੀ ਹੈ ਕਿ ਸਰਦਾਰ ਦਿਆਲ ਸਿੰਘ ਉਹਨਾਂ ਸ਼ਬਦ ਵਰਤੇ ਆ ਨਾਮ ਸੀ ਹਰਦਿਆਲ ਸਿੰਘ ਰਾਏ ਸਨ ਇਹ ਆਉਂਦੇ ਸਨ ਉਹ ਥਾਂ ਲੱਭਣ ਵਾਸਤੇ ਜਿੱਥੇ ਸਤਿਗੁਰੂ ਦੇ ਸਿੱਖਾਂ ਤੇ ਲਾਲਾਂ ਦਾ ਸਤਕਾਰ ਹੋਇਆ ਸਾਰਾ ਦਿਨ ਪੁੱਛਦੇ ਸਨ ਲੱਭਦੇ ਸਨ ਲੱਭਦਿਆਂ ਲੁਭਾਉਂਦਿਆਂ ਕਿਸੇ ਗੁਰਮੁਖ ਨੇ ਥਾਂ ਦੱਸੀ ਐਸ ਜਗ੍ਹਾ ਤੇ ਰਾਖ ਦੱਬੀ ਗਈ ਹੈ ਇਸ ਜਗ੍ਹਾ ਤੇ ਸੰਸਕਾਰ ਹੋਇਆ ਹੈ ਪਿਆਰਿਓ ਇਹ ਸਰਦਾਰ ਜੀ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਹੁੰਦੇ ਸਨ ਆਪਣੇ ਨਾਲ ਲੱਕੜਾਂ ਜੋ ਸਮਾਨ ਚਾਹੀਦਾ ਸਾਰਾ ਲਿਆਉਣਾ ਸ਼ਾਮ ਨੂੰ ਸੋਦਰ ਰੇ ਰਾਜ ਸਾਹਿਬ ਜੀ ਦਾ ਪਾਠ ਹੋਣਾ ਜਦੋਂ ਪਾਠ ਤੋਂ ਬਾਅਦ ਭਾਈ ਸਾਹਿਬ ਨੇ ਅਰਦਾਸ ਕਰਨੀ ਤੇ ਸਰਦਾਰ ਦਿਆਲ ਸਿੰਘ ਦੀ ਰੋਜ਼ ਅਰਦਾਸ ਹੁੰਦੀ ਸੀ ਕਿ ਭਾਈ ਸਾਹਿਬ ਜੀ ਇੱਥੇ ਅਰਦਾਸ ਕਰਿਓ ਮੇਰੀ ਅੰਸ ਬੰਸ ਨ ਅੱਗੇ ਚੱਲੇ ਇਹ ਉਸ ਕਿਤਾਬ 'ਚ ਲਿਖਿਆ ਮੇਰੀ ਅੰਸ ਬੰਸ ਨ ਅੱਗੇ ਚੱਲੇ ਤੇ ਸਾਰੀ ਸੰਗਤ ਦੇ ਨੇਤਰਾਂ 'ਚੋਂ ਤ੍ਰਿਪ ਤ੍ਰਿਪ ਕਰਕੇ ਨੀਰ ਵਗਣਾ ਕਿ ਇੰਨੀ ਸੇਵਾ ਕਰਦੇ ਹੋ ਸਰਦਾਰ ਜੀ ਤੁਸੀਂ ਇਹ ਕਿਉਂ ਕਹਿ ਰਹੇ ਹੋ ਕਹਿੰਦੇ ਨੇ ਨਹੀਂ ਇੱਥੇ ਸਤਿਗੁਰੂ ਆਪਣੇ ਲਾਲ ਸੱਚ ਤੋਂ ਪੰਥ ਤੋਂ ਹੱਕ ਤੋਂ ਧਰਮ ਤੋਂ ਕੁਰਬਾਨ ਕਰ ਗਿਆ ਮੈਂ ਤਾਂ ਸਿਰਫ ਇੱਟਾ ਲਾਣਾ ਪਿਆ ਕੱਲ ਨੂੰ ਮੇਰੀ ਸੰਤਾਨ ਹੋ ਕੇ ਕਬਜਾ ਨਾ ਕਰਨ ਲੱਗ ਪਏ ਸਾਡੇ ਬਾਪ ਨੇ ਬਣਾਇਆ ਇਹ ਸੱਚਮੁੱਚ ਉਹਨਾਂ ਦੀ ਅੰਸਬੰਸ ਨਹੀਂ ਸੀ ਜਿਹੜੀ ਤੁਸੀਂ ਉੱਥੇ ਬੌਲੀ ਦੇਖਦੇ ਹੋ ਇਹ ਬੌਲੀ ਵੀ ਉਹਨਾਂ ਨੇ ਬਣਵਾਈ ਸੀ ਚਮਕੌਰ ਸਾਹਿਬ ਵਾਲੀ ਮੈਂ ਇਸ ਕਰਕੇ ਬੇਨਤੀ ਕੀਤੀ ਜੀ ਜਿੰਨੇ ਕੋਈ ਸਾਡੇ ਕੋਲ ਸਮਾਚਾਰ ਮਿਲੇ ਤੇ ਇਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਸਸਕਾਰ ਕੀਤੇ ਗਿਆ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ